ਅਨਸਰ ਆਈਟੀ ਗੀੜੀ ਪਲੈਸ ਕਾਨਫਰੰਸ ਕਰੀ ਲਈ ਕਿ ਇਸ ਮੰਦਰ ਇਹ ਚਸਤਾਂ ਜੀ ਮਿੱਟੀ 28824 ਨੂੰ ਸਾਡੇ ਐਸਆਈ ਨਿਰਮਲ ਸਿੰਘ ਚਾਰ ਚੌਕੀ ਰਾਜੋਕੇ ਇਹ ਗਸ਼ਤ ਕਰਦੇ ਗਸ਼ਤ ਕਰਦੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨਾਂ ਕਲਜੀਤ ਸਿੰਘ ਪੁੱਤਰ ਪਰਸੇਮ ਸਿੰਘ ਵਾਸੀ ਕਲਸੀਆਂ ਖੁਰ ਆਮ ਕਰਕੇ ਹੈਰਨ ਜਿਹੜੀ ਆ ਡਰੋਨ ਰੇਂਜ ਮੰਗਾਉਂਦਾ ਵਾ ਤੇ ਕੇ ਵੇਚਦਾ ਅੱਜ ਇਹਦੋਂ ਆ ਰਿਹਾ ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ ਜਿਸ ਤੇ ਇਹਨਾਂ ਨੇ ਅਮੀਸ਼ਾਪਿੰਡ ਦੇ ਵਿੱਚ ਸੂਵੇ ਦੇ ਨਾਕਾਬੰਦੀ ਕੀਤੀ ਇਸੇ ਦੌਰਾਨ ਇਹ ਮੋਟਰਸਾਈਕਲ ਤੇ ਆਇਆ ਮੋਟਰਸਾਈਕਲ ਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਨੇ ਲੱਕ ਦੇ ਦੁਆਲੇ ਜਿਹੜਾ ਪਰਨਾ ਬੰਨਿਆ ਸੀ ਆਲਾ ਉਹ ਜਦੋਂ ਖੋਲ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਹਰਨ ਬ੍ਰਾਹਮਣ ਹੋਈ ਹਰਨ ਦਾ ਵੇਟ ਕਰਕੇ ਕਰਨ ਤੇ ਇਹ ਹੋਈ 200 ਨਹੀਂ ਦੋ 255 ਗ੍ਰਾਮ ਜਿਹੜੀ ਇਹ ਹਰਨ ਬ੍ਰਾਹਮਣ ਹੋਈ ਜਿਸ ਤੇ ਇਹਦਾ ਮੁਕਦਮਾ ਨੰਬਰ 110 ਬੜਾ 24 18 ਥਾਣਾ ਖਾਲੜਾ ਦਰਜ ਰਜਿਸਟਰ ਕੀਤਾ ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ ਇਸੇ ਦੌਰਾਨ ਇਹਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ 30 ਤਿਕ ਨੂੰ ਇਹਨੇ ਫਰਦੰਗ ਸ਼ਾਬ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਤਲ ਵੀ ਮੰਗਵਾਇਆ ਸੀ ਬਲੌਕ ਪਿਸਤਲ ਬਲੌਕ ਟਾਈਪ ਪਿਸਤਲ ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾਛ ਪਾ ਕੇ ਰੱਖਿਆ ਫਿਰ ਇਹਨੇ ਪੁਲਸਰ ਰਾਸਤੇ ਦੇ ਅੱਗੇ ਚੱਲ ਗਿਆ ਆਪਣੇ ਘਰ ਦੇ ਵਿੱਚ ਜਿਹੜੀ ਨੀਂਹ ਸੀ ਨੀਂਹ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਤਲ ਬਰਾਮਦ ਕਰਾ ਸਰ ਹੋਰ ਵੀ ਕੋਈ ਇਹਦੇ ਨਾਲ ਹੋ ਹੈਗੇ ਆ ਕੋਈ ਲੜਕੇ ਮੰਨਿਆ ਕੁਝ ਇਹ ਜੇ ਅਜੇ ਪੁੱਛ ਰਹੀ ਹੈ ਜਾਰੀ ਹੈ ਸਾਡੇ ਪੁਲਿਸ ਮੰਡ ਤੇ ਸਾਡੇ ਕੋਲ ਅੱਗੇ ਜੀ ਤਫਤੀਸ਼ਾਂ ਹੀ ਕਰ ਰਹੇ ਆ ਵੀ ਇਹਦੇ ਕਿੰਨਾ ਨਾ ਲਿੰਕ ਨੇ ਕਿ ਕਿਸ ਚੈਨਲਾਂ ਆ ਇਹ ਜਿਹੜਾ ਬਾਰੂ ਮੰਗਵਾਉਂਦਾ ਪਹਿਲਾਂ ਵੀ ਮਕਦਮਾ ਹੈਗਾ ਸਾਰੇ ਇਹਦੇ ਨਹੀਂ ਇਹ ਤੇ ਪਹਿਲਾਂ ਮਕਦਮਾ ਕੋਈ ਨਹੀਂਗਾ ਪਹਿਲਾਂ ਇਹ ਭਰਤੀਆਂ ਪੁੱਤਿਆਂ ਜਿਆਦਾ ਵੇਖਦਾ ਰਿਹਾ ਬਾਅਦ ਵਿੱਚ ਇਸ ਜਿਹੜੇ ਮਾੜੇ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ ਅੱਜ ਸਾਰਾ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਪ੍ਰੈਸ ਮੰਡੇ ਦੇ ਵਿੱਚ ਰੱਖੀ ਇਹਦੇ ਚ ਨਾ ਮਿਤੀ 30 8 24 ਨੂੰ बीएसएफ ਵਾਲੇ ਜਿਹੜੇ ਆ ਪੈਟਰੋਲਿੰਗ ਕਰ ਰਹੇ ਸੀ ਡੇਲੀਰੀ ਪਿੰਡ ਦੇ ਲਾਗੇ ਤੇ ਉਹਨਾਂ ਨੇ ਇੱਕ ਮੋਟਰਸਾਈਕਲ ਰੋਕਿਆ ਤੇ ਮੋਟਰਸਾਈਕਲ ਦੇ ਵਿੱਚ ਚਾਰ ਜਨੇ ਸਵਾਰ ਸੀਗੇ ਜੋ ਰੁਕਦਿਆਂ ਰੋਕਦਿਆਂ ਤਿੰਨ ਜਨੇ ਭੱਜਣ ਦੇ ਕਾਮਯਾਬ ਹੋ ਗਏ ਇੱਕ ਜਿਹੜਾ ਉਹਨਾਂ ਦਾ ਕਾਬੂ ਆ ਗਿਆ ਜਿਹਦਾ ਜਿਸ ਤੇ ਪੁਲਿਸ ਪਾਰਟੀ ਨੂੰ ਇਨਫਾਰਮ ਕੀਤਾ ਪੁਲਿਸ ਪਾਰਟੀ ਗਈ ਤੇ ਉਹਨੂੰ ਕਾਬੂ ਕੀਤਾ ਉਹਦੇ ਵਿੱਚ ਉਹਦਾ ਨਾਮ ਜਗ ਗੁਰਵਿੰਦਰ ਸਿੰਘ ਉਰਫ ਦਵਿੰਦਰ ਸਿੰਘ ਉਰਫ ਟੌਮ ਪੁੱਤਰਾ ਦਰਸ਼ਨ ਸਿੰਘ ਵਾਸੀ ਭਗਵਾਨਪੁਰਾ ਹਾਲ ਡੇਲੀਰੀ ਥਾਣਾ ਖਲੜਾ ਇਹ ਇਹਦਾ ਆਪਣਾ ਨਾਮ ਪਤਾ ਦੱਸਿਆ ਤੇ ਇਹਦਾ ਜਿਹੜੀ ਜੇਬ ਸੀਗੀ ਪੈਂਟ ਦੀ ਉਹਦੇ ਵਿੱਚੋਂ ਜਿਹੜੀ ਹਰਨ ਬਰਾਮਦ ਹੋਈ ਉਹ ਹਰੋਂ ਦਾ ਜਿਹੜਾ weight ਕੀਤਾ ਤੇ ਉਹ ਹੀ 500 ਤੇ 16 ਗ੍ਰਾਮ ਤੇ ਬਾਕੀ ਇਹਦੇ ਨਾਲ ਜਿਹੜੇ ਤਿੰਨ ਸਾਥੀ ਸੀ ਉਹ ਭੱਜਣ ਜਦ ਕਾਮਯਾਬ ਹੋ ਗਏ ਜਿਨ੍ਹਾਂ ਦੀ ਅਸੀਂ ਤਲਾਸ਼ ਕਰ ਰਹੇ ਹਾਂ ਹੁਣ ਅਪਰੇਟ ਕਰ ਰਹੇ ਹਾਂ ਉਹਨਾਂ ਨੂੰ ਗ੍ਰਫਤਾਰ ਕਰਾਂਗੇ ਸਰ ਪਤਾ ਲੱਗਾ ਕਿ ਕਿੰਨੇ ਜਿਹੜੇ ਹਰੋਂ ਹਨ ਜਿਹੜੀ ਕੋਹਰਾ ਇਸੇ ਨਾਮ ਦੇ ਨਾਲ ਹੈ ਇਹਦੇ ਜਿਹ ਵੀ ਇਹ ਵੀ ਹਜੇ ਪੁਲਿਸ ਰਿਮਾਂਡ ਤੇ ਅਜੇ ਪੁਸ਼ਕਸ਼ ਕਰ ਰਹੇ ਆ ਤੇ ਇਹ ਵੀ ਇਹਨੇ ਡਰਾਅਰਾਂ ਜਿਹੜਾ ਡਿਲੀਵਰੀ ਦੇ ਲਾਗੇ ਜਿਹੜੀ ਉੱਥੇ ਸਟਾਈ ਸੀਗੀ ਉਹਨਾਂ ਨੇ ਉਹ ਕਰ ਰਹੇ ਆ ਇਹਦੀ ਪੁਸ਼ਕ ਇਸੇ ਦੌਰਾਨ ਇੱਕ ਹੋਰ ਜਿਹੜੀ ਵੱਡੀ ਕਾਮਯਾਬੀ ਜਿਹੜੀ ਖਾਲੜਾ ਪੀਸ ਨੂੰ ਮਿਲੀ ਉਹਦੇ ਵਿੱਚ ਮਿਤੀ 28 ਅੱਠ 24 ਨੂੰ ਐਸੀ ਸੁਵਿੰਦਰ ਸਿੰਘ थाना ਖਾਲੜਾ ਇਹਨੂੰ ਮੁੱਫਰ ਖਾਸ ਨੇ ਤਲਾਸ਼ ਦਿੱਤੀ ਕਿ ਇੱਕ ਵਿਸ਼ਾਲ ਸਿੰਘ ਹੈ ਵਾਸੀ ਪੂਲਾ ਇਹ ਮੇਲਿਆਂ ਤੇ ਮੋਟਰਸਾਈਕਲ ਚੋਰੀ ਕਰਦਾ ਤੇ ਅੱਗੇ ਵੇਚ ਦਿੰਦਾ ਉਹਨੇ ਨਾਕਾਬੰਦੀ ਕੀਤੀ ਨਾਕਾਬੰਦੀ ਦੌਰਾਨ ਇਹਨੂੰ ਵਿਸ਼ਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਮੌਕੇ ਦੇ ਇੱਕ ਮੋਟਰਸਾਈਕਲ ਤੋਂ ਚੋਰੀशुदा ਬਰਾਮਦ ਹੋਇਆ ਬਾਅਦ ਵਿੱਚ ਇਹਨੇ ਆਪਣੇ ਟ੍ਰਿਸ਼ਨਲ ਮਾਰਦੇ ਦੋ ਮੋਟਰਸਾਈਕਲ ਹੋਰ ਚੋਰੀ ਜਿਹਦਾ ਬਰਾਮਦ ਹੋਇਆ ਤੇ ਤਿੰਨ ਮੋਟਰਸਾਈਕਲਾਂ ਬਰਾਮਦ ਕਰਾਇਆ ਜਿਹੜਾ ਕੋਸ਼ਿਸ਼ ਕਰਦਾ ਸੈਨਿਕ ਜਦੋਂ ਕੋ ਮੇਲੇ ਲੱਗਦੇ ਆਪਣੇ ਇਲਾਕੇ ਦੇ ਵਿੱਚ ਤੇ ਮੇਲੇ ਵਿੱਚੋਂ ਮੁਰਸਾ ਚੋਰੀ ਕਰਕੇ ਲੇਕੇ ਜਾਂਦਾ